ਜੈ ਹਿੰਦ ਦੋਸਤੋ, ਬਹੁਤ ਵੱਡੀ ਅਪਡੇਟ ਹੈ। ਵਾਰਡਨ ਔਰ ਮੈਟਰਨ ਦਾ ਜਿਹੜਾ ਫਿਜ਼ੀਕਲੀ ਟ੍ਰਾਇਲ ਹੋਇਆ ਸੀਗਾ 21 ਦਸੰਬਰ ਤੋਂ ਲੈ ਕੇ 23 ਦਸੰਬਰ ਦੇ ਵਿੱਚ, ਉਸ ਦਾ ਜਿਹੜਾ ਰਿਜ਼ਲਟ ਹੈ ਉਹ ਆਊਟ ਕਰ ਦਿੱਤਾ ਗਿਆ ਔਰ ਇਸ ਨੂੰ ਤੁਸੀਂ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਰਿਜ਼ਲਟ ਆਪਸ਼ਨ ਦੇ ਵਿੱਚ ਕਲਿੱਕ ਕਰਕੇ ਤੁਸੀਂ ਉੱਥੇ ਇਸ ਦਾ ਰਿਜ਼ਲਟ ਹੈ ਜਿਹੜਾ ਡਾਊਨਲੋਡ ਕਰ ਸਕਦੇ ਹੋ। ਮੇਰੇ ਕੋਲ ਇਸ ਦਾ PDF ਦਾ ਰਿਜ਼ਲਟ ਡਾਊਨਲੋਡ ਕੀਤਾ ਹੋਇਆ ਹੈਗਾ, ਜਿਸ ਤਰ੍ਹਾਂ ਕਿ ਤੁਸੀਂ ਇਸ ਨੂੰ ਦੇਖ ਰਹੇ ਹੋ। ਔਰ ਇਸ ਦੇ ਵਿੱਚ ਤੁਹਾਨੂੰ ਟੋਟਲ ਜਿਹੜੇ ਪੇਜ ਨੇ ਉਹ 99 ਪੇਜ ਨੇ ਔਰ 99 ਪੇਜ ਦੇ ਵਿੱਚ ਹਰ ਇੱਕ ਪੇਜ ਦੇ ਵਿੱਚ ਤੁਹਾਨੂੰ ਜਿਹੜਾ ਐਬਸੈਂਟ ਕੈਂਡੀਡੇਟ ਉਹ ਭਰ ਭਰ ਕੇ ਮਿਲਣ ਵਾਲਾ ਹੈ। ਐਬਸੈਂਟ ਕੈਂਡੀਡੇਟ ਬਹੁਤ ਜ਼ਿਆਦਾ ਨੇ ਔਰ ਇਸ ਦੇ ਵਿੱਚ ਡਿਸਕੁਆਲੀਫਾਈਡ ਕੈਂਡੀਡੇਟ ਔਰ ਕੁਆਲੀਫਾਈਡ ਕੈਂਡੀਡੇਟ ਵੀ ਤੁਹਾਨੂੰ ਦੇਖਣ 'ਤੇ ਮਿਲ ਜਾਣਗੇ, ਬਟ ਐਬਸੈਂਟ ਬਹੁਤ ਜ਼ਿਆਦਾ ਹੈ। ਇਸ ਦੀ ਜੋ PDF file ਹੈ ਉਸ ਨੂੰ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਵੀ ਡਾਊਨਲੋਡ ਕਰ ਸਕਦੇ ਹੋ। ਉਸ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਾਂਗਾ, ਉੱਥੇ ਜਾ ਕੇ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਔਰ ਇਸ ਤੋਂ ਬਾਅਦ ਹੁਣ ਇਸ ਦਾ ਜਿਹੜਾ ਫਿਜ਼ੀਕਲ ਟ੍ਰਾਇਲ ਹੈ ਉਹ ਕੰਪਲੀਟ ਹੋ ਚੁੱਕਿਆ ਹੈ ਔਰ ਇਸ ਦਾ ਰਿਜ਼ਲਟ ਵੀ ਆਊਟ ਕਰਕੇ ਵੈਬਸਾਈਟ ਦੇ ਉੱਪਰ ਪਾ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਇਸ ਦੀ ਕਾਉਂਸਲਿੰਗ ਸਟਾਰਟ ਕੀਤੀ ਜਾਏਗੀ। ਕਾਉਂਸਲਿੰਗ ਦੇ ਲਈ ਅਪਡੇਟ ਰਹਿਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਜੋ ਹਰ ਨਵੀਂ ਅਪਡੇਟ ਤੁਹਾਨੂੰ ਸਮੇਂ ਸਿਰ ਮਿਲ ਸਕੇ। ਔਰ ਇਸ ਦੇ ਵਿੱਚ ਜਿਹੜੇ ਐਬਸੈਂਟ ਕੈਂਡੀਡੇਟ ਨੇ ਸਮੇਂ ਸਿਰ ਉਹਨਾਂ ਨੂੰ ਇਸ ਦੇ ਲਈ ਅਪਡੇਟ ਨਹੀਂ ਰਹਿ ਸਕੇ, ਕਿਉਂਕਿ ਇਸ ਦੇ ਵਿੱਚ ਦੋ ਤਿੰਨ ਵਾਰ ਜਿਹੜਾ ਫਿਜ਼ੀਕਲ ਟ੍ਰਾਇਲ ਹੈ ਉਸ ਦੇ ਲਈ ਬਦਲਾਵ ਕੀਤਾ ਗਿਆ ਸੀਗਾ, ਪੋਸਟਪੋਨ ਕਰ ਦਿੱਤਾ ਗਿਆ ਸੀ ਔਰ ਫਾਈਨਲੀ ਫਿਰ ਹੁਣ 21 ਤੋਂ 23 ਦਸੰਬਰ ਦੇ ਵਿੱਚ ਇਹਨਾਂ ਦਾ ਜਿਹੜਾ ਫਿਜ਼ੀਕਲ ਟ੍ਰਾਇਲ ਉਹ ਲਿਆ ਗਿਆ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨਵੀਂ ਅਪਡੇਟ ਤੁਹਾਨੂੰ ਸਮੇਂ ਸਿਰ ਮਿਲ ਸਕੇ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਧੰਨਵਾਦ।